ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਦੋਸਤੋ ਸਭ ਦਾ? ਤੇ ਅੱਜ ਆਪਾਂ ਫਿਰ ਤੋਂ ਲੈ ਕੇ ਆਏ ਹਾਂ ਨਵੀਂ ਕਹਾਣੀ। ਕਹਾਣੀ ਆ ਕਿ ਇੱਕ ਜਿਹੜੀ ਕੁਵਾਰੀ ਕੁੜੀ ਆ, ਉਹ ਬੱਚੇ ਨੂੰ ਜਨਮ ਦਿੰਦੀ ਆ ਤੇ ਉਹ ਬੱਚੇ ਨੂੰ ਕਿਸੇ ਪੋਲੀਥੀਨ ਵਿੱਚ ਪਾ ਕੇ ਇੱਕ ਪਿੰਡ ਦੇ ਬਾਹਰ ਛੱਪੜ ਦੇ ਕੰਢੇ ਸੁੱਟ ਜਾਂਦੀ ਆ। ਤੇ ਉੱਥੋਂ ਕੋਈ ਗੁਜ਼ਰਿਆ ਤਾਂ ਉਹਨਾਂ ਨੇ ਦੇਖਿਆ ਤੇ ਪਿੰਡ ਦੇ ਵਿੱਚ ਨੇੜੇ ਨੇੜੇ ਦੇ ਏਰੀਏ ਵਿੱਚ ਐਡਾ ਬਵਾਲ ਉੱਠਦਾ ਕਿ ਜਿਹੜੀ ਉਹ ਕੁੜੀ ਬਾਰੇ ਵੀ ਪਤਾ ਲਗਾਇਆ ਜਾਂਦਾ ਤੇ ਉਹ ਬੱਚਾ ਕਿਵੇਂ ਹੁੰਦਾ। ਇਹ ਸਾਰੀ ਕਹਾਣੀ ਤੇ ਅੱਜ ਆਪਾਂ ਚਰਚਾ ਕਰਾਂਗੇ। ਇਹ ਕਹਾਣੀ ਹੈ ਜੀ ਗੁਰਦਾਸਪੁਰ ਸ਼ਹਿਰ ਦੀ। ਗੁਰਦਾਸਪੁਰ ਸਿਟੀ ਦੇ ਨੇੜੇ ਪੈਂਦਾ ਇੱਕ ਛੋਟਾ ਜਿਹਾ ਪਿੰਡ। ਉੱਥੋਂ ਦੀ ਰਹਿਣ ਵਾਲੀ ਇੱਕ ਗਰੀਬ ਪਰਿਵਾਰ ਦੀ ਲੜਕੀ ਆ, ਜਿਹਦੀ ਉਮਰ ਆ ਸੋਲਾਂ ਸਾਲ। ਉਹ ਲੜਕੀ ਕਿਸੇ ਐਕਸ ਸਰਵਿਸਮੈਨ ਦੇ ਘਰ ਕੰਮ ਕਰਦੀ ਆ। ਐਕਸ ਸਰਵਿਸਮੈਨ ਦੇ ਘਰ ਉਹਦੀ ਪਤਨੀ ਤੇ ਉਹ ਦੋਨੋਂ ਜੀ ਆ। ਜਿਹੜਾ ਉਹ ਆਦਮੀ ਐਕਸ ਸਰਵਿਸਮੈਨ, ਉਹਦੀ ਪਤਨੀ ਨੂੰ ਪੈਰਾਲਾਈਜ਼ ਹੋਇਆ ਤੇ ਉਹਦੀ ਪਤਨੀ ਦੀ ਦੇਖਭਾਲ ਕਰਨ ਦੇ ਲਈ ਉਹ ਲੜਕੀ ਉਹਨਾਂ ਦੇ ਘਰ ਕੰਮ ਕਰਦੀ ਆ, ਜੌਬ ਕਰਦੀ ਆ, ਮਤਲਬ ਉਹਨਾਂ ਦੀ ਦੇਖਭਾਲ ਕਰਦੀ ਆ, ਰੋਟੀ ਪਾਣੀ ਬਣਾਉਂਦੀ ਆ। ਹੁਣ ਉਹ ਡੇਲੀ ਆਪਣੇ ਘਰ ਤੋਂ ਸਾਈਕਲ ਤੋਂ ਲੈ ਕੇ, ਮਤਲਬ ਜਿਹੜਾ ਉਹਦਾ ਘਰ ਆ ਉਹ ਕਲੋਨੀਆਂ ਦੇ ਵਿੱਚ ਆ, ਤੇ ਉਹ ਸਾਈਕਲ ਤੇ ਉਹਨਾਂ ਦੇ ਘਰ ਜਾਂਦੀ ਆ ਤੇ ਸਾਈਕਲ ਤੋਂ ਫਿਰ ਵਾਪਸ ਆਪਦੇ ਘਰ ਜਾਂਦੀ ਆ। ਡੇਲੀ ਦਾ ਉਹਦਾ ਇਹ ਰੂਟੀਨ ਬਣਿਆ। ਹੁਣ ਉਹ ਜਿਹੜੀ ਫੈਮਿਲੀ ਆ, ਉਹਨੂੰ ਇੱਕ ਫੈਮਿਲੀ ਮੈਂਬਰ ਸਮਝਦੇ ਆ। ਤਾਂ ਫੈਮਿਲੀ ਮੈਂਬਰ ਸਮਝਦੇ ਆ ਤਾਂ ਉਹ ਖਾਣਾ ਪੀਣਾ, ਉਹਦਾ ਖਰਚਾ ਪਾਣੀ ਜੋ ਸਭ ਆ, ਉਹ ਦੋਨੋਂ ਜੀ ਆ ਜਿਹੜੇ ਐਕਸ ਸਰਵਿਸਮੈਨ ਆਦਮੀ ਆ ਤੇ ਉਹਦੀ ਵਾਈਫ ਆ, ਉਹ ਦੋਨੋਂ ਚੱਕ ਰਹੇ ਆ। ਹੁਣ ਉਹ ਲੜਕੀ ਨੂੰ ਉਹਨਾਂ ਦੇ ਘਰ 'ਚ ਕੰਮ ਕਰਨ ਤੋਂ ਕੋਈ ਪ੍ਰੋਬਲਮ ਨਹੀਂ ਗੀ। ਹੁੰਦਾ ਕੀ ਆ ਕਿ ਇੱਕ ਦਿਨ ਉਹਨਾਂ ਉਹ ਲੜਕੀ ਉਹਨਾਂ ਦੇ ਘਰ ਕੰਮ ਲਈ ਜਾਂਦੀ ਆ, ਪਰ ਉਹ ਆਂਟੀ ਅੰਕਲ ਘਰ ਨਹੀਂ ਹੁੰਦੇ। ਉਹ ਦਰਵਾਜ਼ਾ ਖੜਕਾ ਕੇ ਵਾਪਸ ਆਉਂਦੀ ਆ ਤੇ ਉਹਨੂੰ ਥੋੜ੍ਹੇ ਟਾਈਮ ਬਾਅਦ ਕੋਈ ਮੈਸੇਜ ਦੇ ਕੇ ਆਉਂਦਾ ਵੀ ਉਹਨਾਂ ਦੇ ਘਰ ਰਿਸ਼ਤੇਦਾਰ ਆਏ ਆ, ਤੂੰ ਚਲੀ ਜਾ। ਤਾਂ ਉਹ ਜਾਂਦੀ ਆ ਚਾਹ ਪਾਣੀ ਬਣਾਉਣ ਦੇ ਲਈ। ਉਹ ਜਾ ਕੇ ਮਿਲਦੀ ਆ ਵੀ ਉਹਨਾਂ ਦੇ ਘਰ ਜਿਹੜੀ ਉਹ ਆਂਟੀ ਲੱਗਦੀ ਆ ਜਿਨ੍ਹਾਂ ਦੇ ਘਰ ਉਹ ਕੰਮ ਕਰਦੀ ਆ, ਉਹਦੀ ਰਿਸ਼ਤੇਦਾਰੀ 'ਚੋਂ ਇੱਕ ਚਚੇਰੀ ਭੈਣ ਆ ਤੇ ਉਹਦਾ ਹਸਬੈਂਡ ਆ, ਉਹ ਘਰ ਰਹਿਣ ਲਈ ਆਏ ਆ। ਤਾਂ ਉਹ ਜਾਂਦੀ ਆ ਜਦੋਂ ਤੇ ਚਾਹ ਪਾਣੀ ਬਣਾ ਕੇ ਦਿੰਦੀ ਆ, ਉਹਨਾਂ ਨੂੰ ਮਿਲਦੀ ਆ, ਤਾਂ ਉਹ ਪੁੱਛਦੇ ਆ ਵੀ ਵੀ ਸਾਡੀ ਭੈਣ ਨੇ ਸਾਨੂੰ ਚਾਬੀ ਦੱਸਤੀ ਸੀਗੀ, ਇੱਥੇ ਲੌਕ ਦੀ ਪਈ ਆ ਤੇ ਅਸੀਂ ਇਸ ਕਰਕੇ ਲੌਕ ਖੋਲ੍ਹ ਲਿਆ ਤੇ ਉਹਨਾਂ ਨੇ ਤੇਰੇ ਬਾਰੇ ਵੀ ਸਾਨੂੰ ਕਹਿਤਾ ਸੀ ਵੀ ਕੋਈ ਮੈਸੇਜ ਭੇਜ ਦਿਓ, ਲੜਕੀ ਆ ਕੇ ਤੁਹਾਡਾ ਖਾਣਾ ਪਾਣੀ ਬਣਾ ਦਿਆ ਕਰੂਗੀ। ਉਹ ਕਹਿੰਦੀ ਠੀਕ ਆ ਜੀ, ਤੁਸੀਂ ਮੈਨੂੰ ਮੈਸੇਜ ਕਰ ਦਿਆ ਕਰੋ, ਭੇਜ ਦਿਆ ਕਰੋ, ਮੈਂ ਆ ਜਿਆ ਕਰੂੰਗੀ। ਤਾਂ ਕਾਫੀ ਦਿਨ ਤੱਕ ਉਹ ਸਿਲਸਿਲਾ ਉਵੇਂ ਚੱਲਦਾ ਰਹਿੰਦਾ। ਉਹ ਆਂਟੀ ਅੰਕਲ ਆਪਦੇ ਬੱਚਿਆਂ ਦੇ ਕੋਲੇ ਜਾਂਦੇ ਆ, ਤਾਂ ਉਹ ਉੱਥੇ ਛੁੱਟੀਆਂ ਮਨਾਉਣ ਲਈ ਦਸ ਪੰਦਰਾਂ ਦਿਨ ਰਹਿੰਦੇ ਆ ਤੇ ਜਿਹੜੇ ਇਹ ਵਾਲੇ ਦੋਨੋਂ ਜੀ ਆ, ਇਹਨਾਂ ਦਾ ਕੋਈ ਆਪਦਾ ਪਰਸਨਲ ਕੰਮ ਆ, ਉਹ ਇਹਨਾਂ ਦੇ ਘਰ ਆ ਕੇ ਰਹਿ ਰਹੇ ਆ।
ਹੁਣ ਉਹ ਲੜਕੀ ਕੰਮਕਾਜ ਕਰਦੀ ਆ, ਘਰ ਚਲੀ ਜਾਂਦੀ ਆ। ਕੀ ਹੁੰਦਾ ਕਿ ਜਿਹੜਾ ਉਹ ਰਿਸ਼ਤੇਦਾਰ ਬੰਦਾ ਆਇਆ ਹੋਇਆ ਜੈਂਟਸ ਆ, ਤਾਂ ਉਹ ਨਾ ਇਹ ਲੜਕੀ ਤੇ ਮਾੜੀ ਨਿਗਾਹ ਰੱਖਣੀ ਸ਼ੁਰੂ ਕਰ ਦਿੰਦਾ। ਤਾਂ ਉਹ ਵਿਚਾਰੀ ਸਮਝਦੀ, ਕਿਉਂਕਿ ਉਹ ਜਿਹੜੇ ਘਰ ਵਿੱਚ ਕੰਮ ਕਰਦੀ ਹੁੰਦੀ ਉਹ ਬੜੇ ਇੱਜ਼ਤਦਾਰ ਲੋਕ ਹੁੰਦੇ ਆ, ਤੇ ਉਹਨੂੰ ਇਹ ਲੱਗਦਾ ਵੀ ਜਿਹੜੇ ਮੇਰੇ ਅੰਕਲ ਆ ਜਿਨ੍ਹਾਂ ਦੇ ਮੈਂ ਕੰਮ ਤੇ ਲੱਗੀ ਆ, ਉਹ ਬੜੇ ਮੈਨੂੰ ਨਾ ਧੀਆਂ ਵਾਂਗ ਰੱਖਦੇ ਆ ਤੇ ਇਹ ਵੀ ਮੇਰਾ ਅੰਕਲ ਹੀ ਆ, ਹਨਾ। ਉਹ ਜਿਹੜੇ ਹਿਸਾਬ ਨਾਲ ਉਹਨਾਂ ਨਾਲ ਡੀਲ ਕਰਦੀ ਸੀ, ਉਸੇ ਹਿਸਾਬ ਨਾਲ ਹੀ ਉਹਨਾਂ ਦੇ ਰਿਸ਼ਤੇਦਾਰਾਂ ਨਾਲ ਡੀਲ ਕਰਦੀ ਆ। ਤਾਂ ਹੁੰਦਾ ਕੀ ਆ ਕਿ ਉਹ ਲੜਕੀ ਥੋੜ੍ਹੇ ਦਿਨਾਂ ਤੱਕ ਨਾ ਉਹਨਾਂ 'ਚ ਘੁਲ ਮਿਲ ਜਾਂਦੀ ਆ। ਹੁਣ ਜਿਹੜਾ ਉਹ ਆਦਮੀ ਆ, ਉਹਦੀ ਨੀਤ 'ਚ ਖੋਟ ਆ, ਤਾਂ ਉਹਨੇ ਉਹ ਕੁੜੀ ਨੂੰ ਗੰਦੇ ਮੰਦੇ ਟੱਚ ਕਰਨੇ ਸ਼ੁਰੂ ਕਰਤੇ। ਹੁਣ ਉਹ ਕੁੜੀ ਵਿਚਾਰੀ ਨਾ ਤਾਂ ਕਿਸੇ ਨੂੰ ਦੱਸ ਪਾਉਂਦੀ ਆ, ਪਰ ਉਹਨੂੰ ਲੱਗਦਾ, ਪਰ ਉਹ ਕਿਤੇ ਨਾ ਕਿਤੇ ਕਹਿੰਦੀ ਆ ਵੀ ਨਹੀਂ, ਵੀ ਮੈਨੂੰ ਸ਼ੱਕ ਪੈਂਦਾ ਵੀ ਮੈਂ ਗਲਤ ਆ ਨਾ, ਵੀ ਉਹ ਅੰਕਲ ਆ ਮੇਰੇ, ਮੈਨੂੰ ਪਿਆਰ ਕਰਦੇ ਆ, ਆਂਟੀ ਮੈਨੂੰ ਬੜਾ ਪਿਆਰ ਕਰਦੇ ਆ। ਫਿਰ ਉਹ ਘਰ ਜਾਂਦੀ ਆ ਚੁੱਪ ਚਪੀਤੇ। ਇੱਕ ਦਿਨ ਕੀ ਹੁੰਦਾ ਕਿ ਉਹ ਜਿਹੜੀ ਔਰਤ ਹੁੰਦੀ ਆ ਉਹ ਵਾਸ਼ਰੂਮ ਵਿੱਚ ਨਹਾ ਰਹੀ ਹੁੰਦੀ, ਉਹ ਲੜਕੀ ਉਹ ਕਿਚਨ 'ਚ ਕੰਮ ਕਰ ਰਹੀ ਆ, ਤੇ ਉਹ ਜਿਹੜਾ ਆਦਮੀ ਆ ਨਾ ਉਹਨੂੰ ਆ ਕੇ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹ ਰੌਲਾ ਪਾਉਣ ਦੀ ਕੋਸ਼ਿਸ਼ ਕਰਦੀ ਆ, ਲੇਕਿਨ ਉਹ ਆਦਮੀ ਉਹਦਾ ਮੂੰਹ ਘੁੱਟ ਦਿੰਦਾ ਵੀ ਤੂੰ ਕੁਛ ਬੋਲਣਾ ਨਹੀਂ ਹੈ ਨਾ। ਉਹ ਘਬਰਾ ਜਾਂਦੀ ਹੈ। ਘਬਰਾਈ ਹੋਈ ਵਿਚਾਰੀ ਉਹਨੇ ਪੈਰੀਂ ਬਿਨਾਂ ਖਾਣਾ ਖਾਧੇ ਆਪਦੇ ਘਰ ਜਾਂਦੀ ਆ ਤੇ ਉਹਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਤੇ ਇਹ ਸੋਚਦੀ ਰਹਿੰਦੀ ਆ ਵੀ ਇਹ ਮੇਰੇ ਨਾਲ ਕੀ ਹੋ ਗਿਆ, ਵੀ ਉਹ ਕਿੱਦਾਂ ਦੇ ਲੋਕ ਆ, ਵੀ ਹੁਣ ਜੇ ਮੈਂ ਘਰੇ ਦੱਸਤਾ ਤਾਂ ਮੇਰੀ ਮਾਂ ਬਿਮਾਰ ਆ, ਮੇਰਾ ਪਿਓ ਬਿਮਾਰ ਆ, ਮੇਰਾ ਭਰਾ ਪੜ੍ਹਦਾ, ਵੀ ਸਾਡੇ ਤਾਂ ਘਰ ਦਾ ਗੁਜ਼ਾਰਾ ਵੀ ਨਹੀਂ ਹੁੰਦਾ, ਮੇਰਾ ਤਾਂ ਕੰਮ ਚਲਾ ਜਾਊਗਾ। ਨਾਲੇ ਜਿਹੜੇ ਆਂਟੀ ਅੰਕਲ ਆ, ਜੇ ਮੈਂ ਉਹਨਾਂ ਨੂੰ ਦੱਸੂੰਗੀ ਆਇਆਂ ਨੂੰ ਵੀ ਤੁਹਾਡੇ ਰਿਸ਼ਤੇਦਾਰਾਂ ਨੇ ਮੇਰੇ ਨਾਲ ਇਹ ਕੀਤਾ, ਤਾਂ ਫਿਰ ਇਹ ਇਹਦਾ ਮਤਲਬ ਉਹਨਾਂ ਨੇ ਮੈਨੂੰ ਕੰਮ ਤੋਂ ਕੱਢ ਦੇਣਾ, ਕਿਉਂਕਿ ਉਹ ਇਹ ਥੋੜ੍ਹੀ ਨਾ ਕਹਿਣਗੇ ਵੀ ਸਾਡੇ ਰਿਸ਼ਤੇਦਾਰ ਮਾੜੇ ਸੀ। ਤਾਂ ਉਹ ਵਿਚਾਰੀ ਨਾ ਇਹ ਸਾਰੀ ਰਾਤ ਸੋਚਦੀ ਰਹਿੰਦੀ ਆ ਤੇ ਸਵੇਰੇ ਉੱਠ ਕੇ ਫਿਰ ਕੰਮ ਤੇ ਆਉਂਦੀ ਆ। ਜਦੋਂ ਦੂਸਰੇ ਦਿਨ ਉਹ ਕੰਮ ਤੇ ਆਉਂਦੀ ਆ ਤਾਂ ਉਹ ਇਨਸਾਨ ਆ ਜਿਹੜਾ ਉਹਦੇ ਨਾਲ ਅੱਖ ਤੱਕ ਨਹੀਂ ਮਿਲਾਉਂਦਾ ਤੇ ਉਹ ਸੋਚਦੀ ਆ ਵੀ ਹਾਂ ਵੀ ਇਹਨੂੰ ਇਸ ਗੱਲ ਤੇ ਸ਼ਰਮ ਆਈ ਵੀ ਇਹਨੇ ਮੇਰੇ ਨਾਲ ਗਲਤ ਹਰਕਤ ਕੀਤੀ। ਉਹ ਬੱਚੀ ਫਿਰ ਕੰਮ ਨਿਪਟਾ ਕੇ ਸ਼ਾਮ ਨੂੰ ਆਪਦੇ ਘਰ ਚਲੀ ਜਾਂਦੀ ਆ। ਹੁਣ ਕਾਫੀ ਦਿਨ ਬੀਤ ਜਾਂਦੇ ਆ, ਤਿੰਨ ਚਾਰ ਦਿਨ, ਤੇ ਤਿੰਨਾਂ ਚਾਰਾਂ ਦਿਨਾਂ ਬਾਅਦ ਜਿਹੜੀ ਉਹ ਔਰਤ ਆ ਉਹ ਬਾਜ਼ਾਰ ਗਈ ਹੁੰਦੀ ਆ ਕਿਸੇ ਕੰਮ ਦੇ ਲਈ ਤੇ ਉਹ ਲੜਕੀ ਵਿਚਾਰੀ ਕੰਮ ਕਰਨ ਆਉਂਦੀ ਆ ਤੇ ਉਹ ਆਦਮੀ ਘਰ 'ਚ ਇਕੱਲਾ, ਉਹ ਅਜਿਹੀਆਂ ਉਹਦੇ ਨਾਲ ਗੰਦੀਆਂ ਬਿੱਲੀਆਂ ਹਰਕਤਾਂ ਕਰਦਾ। ਉਹ ਚਲਾਉਣ ਦੀ ਕੋਸ਼ਿਸ਼ ਕਰਦੀ ਆ ਪਰ ਉਹ ਉਹਨੂੰ ਡਰਾਵਾ ਦਿੰਦਾ ਕਿ ਜਿਹੜਾ ਇਹ ਸਾਰਾ ਕੁਛ ਆ ਨਾ ਤੇਰਾ, ਇਹ ਕੈਮਰੇ ਦੇ ਵਿੱਚ ਕੈਦ ਹੋ ਗਿਆ, ਜੇ ਤੂੰ ਰੌਲਾ ਪਾਏਂਗੀ ਤੇ ਤੇਰੀ ਵੀਡੀਓ ਵਾਇਰਲ ਹੋ ਜੂਗੀ, ਲੋਕਾਂ 'ਚ ਦਿਖ ਜੂਗੀ, ਤੇਰੀ ਬੇਇੱਜ਼ਤੀ ਕਿੰਨੀ ਹੋਊਗੀ, ਤੈਨੂੰ ਲੋਕ ਕਹਿਣਗੇ ਤੂੰ ਆਪਦੀ ਮਰਜ਼ੀ ਨਾਲ ਇੱਥੇ ਕੰਮ ਕਰਨ ਲਈ ਆਉਂਦੀ ਸੀ। ਉਹ ਵਿਚਾਰੀ ਫੇਰ ਇਹੀ ਸੋਚਦੀ ਆ, ਪਰ ਉਹ ਕਸੂਤੀ ਫਸ ਜਾਂਦੀ ਆ। ਦੂਜੇ ਪਾਸੇ ਉਹ ਉਹਨੂੰ ਇੰਨਾ ਲਾਲਚ ਦਿੰਦਾ ਵੀ ਮੈਂ ਤੇਰੇ ਮਾਂ ਪਿਓ ਦੀ ਦਵਾਈ ਦਾ ਖਰਚਾ ਦਊਂਗਾ, ਤੇਰੇ ਭਰਾ ਦੀ ਫੀਸ ਭਰੂੰਗਾ, ਤੂੰ ਇੱਦਾਂ ਕਰ ਮੇਰੀ ਫਰੈਂਡ ਬਣ ਜਾ, ਤੂੰ ਇਸ ਤਰ੍ਹਾਂ ਕਰ ਲਾ। ਉਹ ਸਸਪੈਂਸ 'ਚ ਆ ਜਾਂਦੀ ਆ ਵਿਚਾਰੀ। ਤਾਂ ਇੱਕ ਦੋ ਦਿਨ ਚੁੱਪ ਰਹਿੰਦੀ ਆ, ਸਭ ਕੁਝ ਸਹਿਣ ਕਰਦੀ ਆ। ਤੇ ਉਹ ਰਿਸ਼ਤੇਦਾਰ ਆ ਜਿਹੜੇ ਉੱਥੋਂ ਉਹ ਬੰਦਾ ਉਹਦਾ ਯੂਜ਼ ਕਰਦਾ ਰਹਿੰਦਾ ਨਾ, ਤਾਂ ਉਹ ਉੱਥੋਂ ਰਿਸ਼ਤੇਦਾਰ ਹੋ ਕੇ ਚਲੇ ਜਾਂਦੇ ਆ। ਤੇ ਉੱਧਰੋਂ ਥੋੜ੍ਹੇ ਦਿਨਾਂ ਬਾਅਦ ਉਹ ਆਂਟੀ ਅੰਕਲ ਘਰ ਵਾਲੇ ਵਾਪਸ ਆਉਂਦੇ ਆ। ਤਾਂ ਵਾਪਸ ਆਉਂਦੇ ਆ ਤਾਂ ਉਹ ਲੜਕੀ ਉਸੇ ਤਰ੍ਹਾਂ ਹੀ ਕੰਮ 'ਤੇ ਆਉਂਦੀ ਜਾਂਦੀ ਰਹਿੰਦੀ ਆ, ਪਰ ਉਹ ਘਰੇ ਆਪਦੇ ਕੁਛ ਨਹੀਂ ਦੱਸਦੀ ਕਿਉਂਕਿ ਉਹਦੀ ਮਾਂ ਪਹਿਲਾਂ ਬਿਮਾਰ ਆ। ਤਾਂ ਥੋੜ੍ਹੇ ਮਹੀਨੇ ਇਸ ਤਰ੍ਹਾਂ ਹੀ ਲੰਘਦੇ ਆ। ਉਹ ਬੱਚੀ ਆ ਵਿਚਾਰੀ, ਤਾਂ ਉਹ ਚਿੰਤਾ ਵਿੱਚ ਆ, ਉਹਨੂੰ ਕੁਛ ਵੀ ਸਮਝ ਨਹੀਂ ਆ ਰਿਹਾ ਵੀ ਮੈਂ ਕੀ ਕਰਾਂ ਹੁਣ। ਤਾਂ ਉਹਨੂੰ ਥੋੜ੍ਹੇ ਟਾਈਮ ਬਾਅਦ ਪਤਾ ਲੱਗਦਾ ਵੀ ਹਾਂ ਵੀ ਮੈਨੂੰ ਆਹ ਦਿੱਕਤ ਹੋ ਗਈ, ਮੇਰੇ ਪੀਰੀਅਡ ਮਿਸ ਹੋ ਗਿਆ, ਵੀ ਮੇਰੇ ਪੇਟ 'ਚ ਇੱਕ ਬੱਚਾ। ਚਾਰ ਪੰਜ ਮਹੀਨਿਆਂ ਬਾਅਦ ਉਹਨੂੰ ਇਸ ਚੀਜ਼ ਦਾ ਪਤਾ ਲੱਗਦਾ। ਅਤੇ ਜਦੋਂ ਉਹ ਇਹ ਗੱਲ ਕਿਸੇ ਨਾਲ ਸ਼ੇਅਰ ਨਹੀਂ ਕਰ ਪਾਉਂਦੀ ਤਾਂ ਉਹ ਇਕੱਲੀ ਆਪਦੇ ਆਪ ਵਿੱਚ ਕੁਲਝਦੀ ਆ। ਅਤੇ ਇੱਕ ਦਿਨ ਉਹਦੀ ਮਾਂ ਤੇ ਉਹਨੂੰ ਕਹਿੰਦੀ ਆ ਵੀ ਮੈਨੂੰ ਨਾ ਤੇਰੇ 'ਤੇ ਕੋਈ ਸ਼ੱਕ ਆ ਵੀ ਤੂੰ ਦਿਨ ਬ ਦਿਨ ਵੀ ਫੁੱਲਦੀ ਕਿਉਂ ਜਾ ਰਹੀ ਆ, ਹੈ ਨਾ, ਵੀ ਤੂੰ ਹਜੇ ਤੇਰੀ ਉਮਰ ਛੋਟੀ ਆ, ਵੀ ਤੈਨੂੰ ਕੀ ਪ੍ਰੋਬਲਮ ਆ। ਅਤੇ ਜਦੋਂ ਉਹਦੀ ਮਾਂ ਉਹਨੂੰ ਇੰਨਾ ਪੁੱਛਦੀ ਆ ਤਾਂ ਉਹ ਉੱਚੀ ਉੱਚੀ ਰੋ ਕੇ ਨਾ ਮਾਂ ਦੇ ਗਲੇ ਲੱਗ ਜਾਂਦੀ ਆ ਅਤੇ ਕਹਿੰਦੀ ਆ ਵੀ ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੀ ਸੀ ਵੀ ਮੇਰੇ ਨਾਲ ਤਾਂ ਆਹ ਕਹਾਣੀ ਹੋ ਚੁੱਕੀ ਆ। ਤਾਂ ਉਹਦੀ ਮਾਂ ਵਿਚਾਰੀ ਪਹਿਲਾਂ ਹੀ ਮਰੀਜ਼ ਆ, ਉਹ ਹੋਰ ਉੱਚੀ ਰੋਣਾ ਸ਼ੁਰੂ ਕਰਦੀ ਆ। ਕਹਿੰਦੀ ਵੀ ਇਹ ਅਮੀਰ ਲੋਕਾਂ ਨੂੰ ਅਸੀਂ ਗਰੀਬ ਹੀ ਮਿਲੇ ਆ ਇਹ ਕੁਛ ਕਰਨ ਦੇ ਲਈ, ਤੂੰ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਬੇਸ਼ੱਕ ਅਸੀਂ ਗਰੀਬ ਸੀ ਪਰ ਇੱਜ਼ਤ ਦੇ ਮਾੜੇ ਤਾਂ ਨਹੀਂ ਸੀ, ਤੂੰ ਇਸ ਤਰ੍ਹਾਂ ਕਿਉਂ ਜਾਂਦੀ ਰਹੀ, ਤੇਰੀ ਕੋਈ ਮਰਜ਼ੀ ਹੋਊਗੀ। ਇੱਦਾਂ ਦੇ ਸਵਾਲ ਉਹਨੂੰ ਕੀਤੇ ਵੀ ਉਹ ਲੜਕੀ ਕਹਿਣ ਲੱਗ ਗਈ ਵੀ ਮੈਂ ਬਸ ਮੈਂ ਬਚਣਾ ਨਹੀਂ, ਮੈਂ ਮਰ ਜਾਣਾ। ਹੁਣ ਉਹਦੀ ਮਾਂ ਨੂੰ ਇਹ ਲੱਗਦਾ ਵੀ ਸਾਡੀ ਜਵਾਨ ਧੀ ਮਰ ਗਈ ਤਾਂ ਅਸੀਂ ਤਾਂ ਜਿਉਣ ਜੋਗੇ ਫਿਰ ਵੀ ਨਹੀਂ। ਜੇ ਹੁਣ ਲੋਕਾਂ 'ਚ ਇਹ ਗੱਲ ਫੈਲਦੀ ਆ ਵੀ ਇਹਦੇ ਬੱਚਾ ਹੋਇਆ ਫਿਰ ਵੀ ਅਸੀਂ ਜਿਉਣ ਜੋਗੇ ਨਹੀਂ ਗੇ। ਉਹ ਮਾਵਾਂ ਧੀਆਂ ਕੀ ਕਰਦੀਆਂ ਕਿ ਦੂਰ ਦੀ ਰਿਸ਼ਤੇਦਾਰੀ ਵਿੱਚ ਕਿਸੇ ਦਾਈ ਨਾਲ ਕੰਟੈਕਟ ਕਰਦੀਆਂ ਅਤੇ ਉਹ ਦਾਈ ਨੂੰ ਸਾਰੀ ਕਹਾਣੀ ਦੱਸਦੀਆਂ ਅਤੇ ਉਹ ਕਹਿੰਦੀ ਆ ਵੀ ਇਸ ਤਰ੍ਹਾਂ ਬੱਚੇ ਦਾ ਜਨਮ ਦਵਾ ਕੇ ਕਿਸੇ ਨਰਸ ਰਾਹੀਂ ਅਤੇ ਆਪਾਂ ਵੀ ਬੱਚੇ ਦਾ ਉਹ ਮਿਸਕੈਰੇਜ ਕਰ ਸਕਦੇ ਹਾਂ। ਤਾਂ ਉਹ ਕਹਿੰਦੀ, ਉਹਦੀ ਮਾਂ ਕਹਿੰਦੀ ਠੀਕ ਆ ਵੀ ਤੂੰ ਕਿਵੇਂ ਨਾ ਕਿਵੇਂ ਕਰ ਦੇ। ਹੁਣ ਉਹ ਸੱਤ ਮਹੀਨੇ ਦਾ ਬੱਚਾ ਅਤੇ ਉਹ ਬੱਚੀ ਦਾ ਮਿਸਕੈਰੇਜ ਕਰਵਾਇਆ ਜਾਂਦਾ ਅਤੇ ਉਹ ਬੱਚੇ ਨੂੰ ਜਨਮ ਦਵਾ ਕੇ ਇੱਕ ਪੋਲੀਥੀਨ ਦੇ ਲਿਫਾਫੇ ਵਿੱਚ ਮੂੰਹ ਖੁੱਲ੍ਹਾ ਰੱਖ ਕੇ ਬਾਹਰ ਪਿੰਡ ਦੇ ਬਾਹਰ ਛੱਪੜ ਦੇ ਕਿਨਾਰੇ ਸੁੱਟ ਆਏ ਆਉਂਦੇ ਆ। ਹੁਣ ਉਹ ਛੱਪੜ ਦੇ ਕਿਨਾਰੇ ਸੁੱਟ ਕੇ ਆਉਂਦੇ ਆ ਤਾਂ ਜਦੋਂ ਰਾਤ ਨੂੰ ਉਹ ਬੱਚੇ ਨੂੰ ਉੱਥੇ ਸੁੱਟ ਕੇ ਆਉਂਦਾ ਤਾਂ ਉਹ ਚਿੱਲਾ ਰਿਹਾ ਬੱਚਾ, ਰੋ ਰਿਹਾ। ਤਾਂ ਉੱਥੋਂ ਦੀ ਇੱਕ ਗੁੱਜਰ ਆ ਜਿਹੜਾ ਕਿ ਮੱਝਾਂ ਚਾਰਦਾ ਹੋਇਆ ਆਪਦੀਆਂ ਮੱਝਾਂ ਲੈ ਕੇ ਲੰਘ ਰਿਹਾ ਸਵੇਰੇ ਸਾਝਰੇ ਦੇ ਟਾਈਮ, ਤਾਂ ਉਹ ਦੇਖਦਾ ਵੀ ਇਹ ਤਾਂ ਬੱਚੇ ਰੋਣ ਦੀ ਆਵਾਜ਼ ਆਉਂਦੀ ਆ।
ਤਾਂ ਉਹ ਜਦੋਂ ਜਾ ਕੇ ਨੇੜੇ ਦੇਖਦਾ ਤਾਂ ਉੱਥੇ ਉਹ ਬੱਚਾ ਰੋ ਰਿਹਾ ਹੁੰਦਾ ਅਤੇ ਉਹ ਜਾ ਕੇ ਲਿਫਾਫੇ ਨੂੰ, ਪੋਲੀਥੀਨ ਨੂੰ ਚੱਕਦਾ ਅਤੇ ਵਿੱਚੋਂ ਇੱਕ ਜਿਹੜੀ ਬੇਟੀ ਆ ਉਹ ਨਿਕਲਦੀ ਆ, ਜਨਮ ਲੈ ਚੁੱਕੀ ਹੁੰਦੀ ਆ ਜਿਹੜੀ। ਤਾਂ ਉਹ ਹੱਥਾਂ 'ਤੇ ਬੱਚੇ ਨੂੰ ਚੱਕ ਕੇ ਆਪਦੀਆਂ ਝੁੱਗੀਆਂ 'ਚ ਲੈ ਕੇ ਜਾਂਦਾ। ਆਸੇ ਪਾਸੇ ਰੌਲਾ ਪੈ ਜਾਂਦਾ ਵੀ ਇੰਨਾ ਛੋਟਾ ਬੱਚਾ ਕੋਈ ਜਨਮ ਦੇ ਕੇ ਸੱਟ ਗਿਆ। ਜਦੋਂ ਰੌਲਾ ਪੈ ਜਾਂਦਾ ਤਾਂ ਕਹਿੰਦੇ ਆ ਕਿ ਗਰੀਬ ਦੀ ਤਾਂ ਨਾ ਹੋਈ ਵੀ ਅਫਵਾਹ ਬਣਾਈ ਜਾਂਦੀ ਹੈ ਅਤੇ ਅਮੀਰ ਦੀ ਹੋਈ ਵੀ ਦੱਬ ਲਈ ਜਾਂਦੀ ਆ। ਅਤੇ ਇਸੇ ਤਰ੍ਹਾਂ ਉਹ ਗੱਲ ਫੈਲਦੀ ਫੈਲਦੀ ਇੰਨੀ ਕੁ ਫੈਲ ਗਈ ਕਿ ਆਂਢ ਗੁਆਂਢ ਨੂੰ ਪਤਾ ਲੱਗ ਗਿਆ ਵੀ ਇਹ ਮਾਵਾਂ ਧੀਆਂ ਕਿਤੇ ਗਈਆਂ ਸੀ, ਇਹਨਾਂ ਦੀ ਬੱਚੀ ਕੰਮ ਤੋਂ ਵੀ ਹਟ ਚੁੱਕੀ ਆ, ਉਹ ਅੰਦਰੋਂ ਨਹੀਂ ਨਿਕਲਦੀ, ਉਹਨੂੰ ਕੋਈ ਪ੍ਰੋਬਲਮ ਆ। ਅਤੇ ਇਸੇ ਤਰ੍ਹਾਂ ਲੋਕਾਂ ਨੇ ਅੰਦਾਜ਼ੇ ਲਾ ਕੇ ਇਹ ਪ੍ਰੂਫ ਕਰਤਾ ਵੀ ਇਹ ਬੱਚਾ ਇਸ ਕੁੜੀ ਦਾ। ਹੁਣ ਲੋਕਾਂ ਦੁਆਰਾ ਉਹ ਕੁੜੀ ਤੋਂ ਪੁੱਛਿਆ ਗਿਆ ਵੀ ਇਹ ਕੀ ਕਾਂਡ ਵਾਪਰਿਆ, ਤਾਂ ਉਹਨੇ ਰੋ ਰੋ ਕੇ ਆਪਦੀ ਸਾਰੀ ਗਾਥਾ ਜਿਹੜੀ ਉਹ ਬਿਆਨ ਕੀਤੀ ਵੀ ਮੇਰੇ ਨਾਲ ਆਹ ਕੁਛ ਹੋਇਆ। ਅਤੇ ਹੁਣ ਜਿਹੜੇ ਉਹਨੂੰ ਹੌਸਲਾ ਦੇਣ ਵਾਲੇ ਲੋਕ ਸੀ, ਇਹ ਵੀ ਕਹਿ ਰਹੇ ਸੀ ਵੀ ਤੂੰ ਸਾਨੂੰ ਪਹਿਲਾਂ ਦੱਸਦੀ, ਉਹ ਬੰਦੇ ਨੂੰ ਆਪਾਂ ਅਰੈਸਟ ਕਰਾਉਂਦੇ ਹਾਂ, ਹੁਣ ਕਰਾਉਂਦੇ ਹਾਂ। ਪਰ ਉਹ ਜਿਹੜੇ ਲੋਕ ਸੀ ਉਹ ਸਿਰਫ ਇੱਕ ਦੋ ਮਿੰਟ ਲਈ ਅਫਸੋਸ ਕਰਨ ਵਾਲੇ ਸੀ, ਉਹਦੀ ਜ਼ਿੰਦਗੀ ਨੂੰ ਨਹੀਂ ਸੀ ਦੁਬਾਰੇ ਤੋਂ ਸ਼ੁਰੂ ਕਰ ਸਕਦੇ, ਕਿਉਂਕਿ ਜੋ ਉਹਦੇ ਨਾਲ ਵਾਪਰਿਆ ਸੀ, ਉਸ ਲੜਕੀ ਨਾਲ ਹੋਇਆ ਸੀ, ਸਿਰਫ ਉਹਨੂੰ ਹੀ ਪਤਾ ਸੀ, ਹੈ ਨਾ। ਤਾਂ ਉਹ ਇਸ ਚੀਜ਼ ਨੂੰ ਐਕਸੈਪਟ ਨਹੀਂ ਸੀ ਕਰ ਰਹੀ ਵੀ ਮੈਂ ਇੰਨੀ ਛੋਟੀ ਉਮਰ ਦੇ ਵਿੱਚ ਮਾਂ ਬਣ ਚੁੱਕੀ ਹਾਂ, ਮੈਂ ਆਪਦਾ ਬੱਚਾ ਪਾਲ ਲੂੰਗੀ, ਕਿਉਂਕਿ ਉਹਦੇ ਲਈ ਉਹਦਾ ਮਾਂ ਪਿਓ ਪਾਲਣਾ ਜ਼ਿਆਦਾ ਜ਼ਰੂਰੀ ਸੀ। ਉਹ ਬੱਚੀ ਸੀ ਬਿਲਕੁਲ, ਪਰ ਉਹ ਫਿਰ ਵੀ ਆਪਦਾ ਮਾਂ ਪਿਓ ਪਾਲ ਰਹੀ ਸੀ, ਜਦ ਕਿ ਉਹਦੇ ਮਾਂ ਪਿਓ ਨੇ ਉਹਨੂੰ ਪਾਲਣਾ ਸੀ, ਕਿਉਂਕਿ ਉਹਦੇ ਘਰ ਦੀ ਕੰਡੀਸ਼ਨ ਇਸ ਤਰ੍ਹਾਂ ਦੀ ਸੀ। ਅਤੇ ਉਹ ਇਸੇ ਚੀਜ਼ ਦੇ ਵਲਵਲੇ ਦੇ ਵਿੱਚ ਆ ਕੇ ਇੰਨੀ ਮਜਬੂਰ ਹੋ ਚੁੱਕੀ ਸੀ ਵੀ ਮੈਂ ਆਪਦੇ ਮਾਂ ਪਿਓ ਪਾਲੂੰਗੀ ਕਿ ਆਪਦਾ ਬੱਚਾ ਪਾਲੂੰਗੀ, ਕਿਉਂਕਿ ਮੈਨੂੰ ਕਿਸੇ ਨੇ ਦੇਖਿਆ ਨਹੀਂ, ਇਹ ਸੀਕਰੇਟ ਆ, ਤਾਂ ਇਸ ਤੋਂ ਚੰਗਾ ਕਿ ਮੈਂ ਇਹਨੂੰ ਉੱਥੇ ਸੁੱਟ ਆਵਾਂ, ਕਿਉਂਕਿ ਮੈਂ ਇਹ ਚੀਜ਼ ਨੂੰ ਸਾਂਭ ਨਹੀਂ ਸਕਦੀ। ਬੇਸ਼ੱਕ ਉਹਦੀ ਕਿਤੇ ਨਾ ਕਿਤੇ ਉਹ ਲੜਕੀ ਵੀ ਗਲਤ ਹੋ ਸਕਦੀ ਆ, ਪਰ ਇਸ ਜਗ੍ਹਾ 'ਤੇ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਉਹਦੀ ਮਜਬੂਰੀ ਦਾ ਫਾਇਦਾ ਚੱਕਿਆ ਗਿਆ, ਗਰੀਬੀ ਦਾ ਫਾਇਦਾ ਚੱਕਿਆ ਗਿਆ, ਉਹਦੇ ਮਾਂ ਪਿਓ ਦਾ ਫਾਇਦਾ ਚੱਕਿਆ ਗਿਆ। ਪਰ ਅਜਿਹੇ ਇਨਸਾਨ ਲਈ ਤੁਸੀਂ ਕੀ ਕਹਿ ਸਕਦੇ ਹੋ ਵੀ ਇਹ ਉਹ ਇਨਸਾਨ ਕਿੰਨਾ ਘਟੀਆ ਹੋਊਗਾ ਜਿਹਨੇ ਇਹ ਇੰਨਾ ਘਟੀਆ ਕੰਮ ਕੀਤਾ ਅਤੇ ਉਸ ਗਰੀਬ ਦੀ ਧੀ ਨੂੰ ਇੰਨਾ ਮਜਬੂਰ ਕੀਤਾ ਵੀ ਉਹ ਇਸ ਲੈਵਲ ਤੱਕ ਆਪਦੇ ਢਿੱਡੋਂ ਜਨਮ ਦੇ ਕੇ ਬੱਚੇ ਨੂੰ ਉੱਥੇ ਸੁੱਟ ਆਈ। ਹੁਣ ਲੋਕਾਂ ਦੀਆਂ ਅਫਵਾਹਾਂ ਸੀ ਇਸ ਬਾਰੇ 'ਚ ਵੀ ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਕਿਸੇ ਨਜਾਇਜ਼ ਰਿਸ਼ਤੇ 'ਚੋਂ ਇਹ ਬੱਚਾ ਪੈਦਾ ਹੋ ਗਿਆ, ਪਰ ਉਹ ਲੜਕੀ ਰੋ ਰੋ ਕੇ ਆਪਦੀ ਗੁਹਾਰ ਲਾ ਲਾ ਰਹੀ ਸੀ ਵੀ ਮੈਂ ਕੋਈ ਗਲਤੀ ਨਹੀਂ ਕੀਤੀ। ਅਤੇ ਲੋਕਾਂ ਦਾ ਮੰਨਣਾ ਵੀ ਉਹ ਲੜਕੀ ਸ਼ੁਰੂ ਤੋਂ ਇੰਨੀ ਜ਼ਿਆਦਾ ਸਮਝਦਾਰ ਅਤੇ ਮਿਹਨਤੀ ਸਿਆਣੀ ਸੀ ਵੀ ਉਹ ਗਲਤ ਕੰਮ ਨਹੀਂ ਸੀ ਕਰ ਸਕਦੀ।
ਤਾਂ ਉਹ ਘਰ ਵਾਲੇ ਵੀ ਸੀ ਜੋ ਉਹ ਵੀ ਉਸ ਬੱਚੀ ਦੇ ਨਾਲ ਖੜ੍ਹੇ ਵੀ ਹਾਂ, ਜੋ ਸਾਡੇ ਘਰ 'ਚ ਕੈਮਰਿਆਂ 'ਚ ਕੈਦ ਹੋਇਆ ਸੀ, ਇਹ ਬੱਚੀ ਦੀ ਕੋਈ ਗਲਤੀ ਨਹੀਂ ਸੀ, ਉਹ ਇਹਨੂੰ ਯੂਜ਼ ਕਰਨ ਵਾਲਾ ਇਨਸਾਨ ਗਲਤ ਸੀ। ਉਹ ਲੜਕੀ ਨੂੰ ਇਨਸਾਫ ਦਿਵਾਇਆ ਗਿਆ। ਬਾਅਦ ਵਿੱਚ ਉਹ ਜਿਹੜਾ ਬੱਚਾ ਸੀ ਉਹ ਉਸੇ ਆਦਮੀ ਨੂੰ ਸੌਂਪਿਆ ਗਿਆ ਜਿਹੜੇ ਬੱਚੇ ਜਿਹਨੇ ਗਲਤੀ ਕੀਤੀ ਸੀ। ਉਹਦਾ ਬਣਦਾ ਕੋਰਟ ਕੇਸ ਕਰਾਇਆ ਗਿਆ ਵੀ ਉਹਨੂੰ ਉਹਦੀ ਗਲਤੀ ਦੀ ਸਜ਼ਾ ਜ਼ਰੂਰ ਮਿਲੇ। ਤੁਸੀਂ ਇਸ ਵਿਸ਼ੇ ਨਾਲ ਰਿਲੇਟਡ ਕੀ ਸੋਚਦੇ ਹੋ ਕਿ ਕਿਸ ਦੀ ਜ਼ਿਆਦਾ ਗਲਤੀ ਸੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਨੂੰ ਅੱਗੇ ਸ਼ੇਅਰ ਕਰ ਦਿਓ। ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।